ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਦੋ ਵਹਿੜਾਂ ਵੀ ਦਿਖਾਵਾਂਗੇ ਨਾਲ, ਸੱਤ ਨਗ ਆ ਟੋਟਲ।
ਦੋ ਗਾਵਾਂ ਜੀ,
ਤੇ ਆਪਾਂ ਠੀਕ ਆ ਜੀ, ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਗਾਂ ਤੇ ਗੱਬਣ ਇੱਕ ਤੋਕੜ ਗੱਬਣ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ ਚਾਹੀਦਾ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਸ਼ੇਰਾ ਜੀ, ਪਿੰਡ ਕਮਾਸਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਅੱਛਾ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌ ਜੀ।
ਠੀਕ ਆ ਜੀ, ਤੇ ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਨੀਲੀ ਰਾਵੀ ਕਿਵੇਂ?
ਇਹ ਪਹਿਲੇ ਨੰਬਰ ਤੇ ਨੀਲੀ ਰਾਵੀ ਝੋਟੀ ਆਪਣਾ ਦੂਜਾ ਸੂਆ, ਗੱਭਣ ਸੂਣ ਵਾਲੀ, ਹਫਤਾ ਖੜਦੀ ਹੈ ਜੀ।
ਅੱਛਾ ਜੀ,
ਪਹਿਲੇ ਨੂੰ ਦੁੱਧ ਬਾਰਾਂ ਤੇਰਾਂ ਕਿਲੋ ਭਰਦੀ ਰਹੀ ਆ, ਕਿ ਦੂਜੇ ਸੂਏ ਨੂੰ ਹਫਤਾ ਲੈ ਜੂਗੀ।
ਠੀਕ ਆ ਠੀਕ ਆ ਜੀ, ਤੇ ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹੋਰ
ਲਓ ਜੀ, ਪਹਿਲੇ ਨੰਬਰ ਤੇ ਨੀਲੀ ਰਾਵੀ ਤੇ ਦਿਨ ਲੈ ਜੂਗੇ ਜੀ ਛੇ ਸੱਤ ਹੋਰ।
ਹਾਂਜੀ, ਦੁੱਧ ਪਹਿਲੇ ਨੇ ਬਾਰਾਂ ਤੇਰਾਂ ਕਿਲੋ ਭਰਦੀ ਰਹੀ, ਆਪਣੇ ਤੇ ਗਈ ਹੋਈ ਸੀ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਦੱਸਦਾ ਵਾ ਬਾਈ ਵੀ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਭਰਿਆ ਵਾ ਪਹਿਲੇ ਸੂਏ। ਥਣ ਭਾਂਡਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਕੱਦ ਕੁੱਦ ਵੀ ਚੰਗਾ ਵਾ। ਬਾਕੀ ਸਿੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਐਨ ਰਿੰਗ ਸਿੰਗ ਲੱਗਾ ਪਿਆ ਵਾ ਤੇ ਹੈ ਵੀ ਟੇਢਾ ਕੱਟ ਤੇ ਮਣਕੀ ਅੱਖ, ਪਿਓਰ ਨੀਲੀ ਰਾਵੀ ਤੇ ਆ ਗਈ ਕਰਮ ਵਾਲੀ ਆ।
ਬਹੁਤ ਚੰਗੀ ਸਭ ਸਾਫ ਹੈ।
ਤੇ ਬਾਈ ਕੀ ਆਸ ਕਰਦੇ ਕਿੰਨਾ ਕੁ ਭਰ ਜੂ?
ਦੁੱਧ ਵੀ ਝੋਟੀ ਚੌਦਾਂ ਕਿਲੋ ਦੇਈ ਜਾਊਗੀ, ਪਹਿਲਾਂ ਬਾਰਾਂ ਕਿਲੋ ਭਰਦੀ ਰਹੀ ਆ ਵੀ।
ਅੱਛਾ ਜੀ,
ਬਾਕੀ ਹਫਤਾ ਹਲੇ ਸੂਣ ਚ ਵੀ ਰਹਿਣਾ, ਹਫਤੇ ਵੱਧ ਵੀ ਤੇ ਡੰਗ ਕਰ ਸਕਦੀ ਹੈ ਜੀ।
ਠੀਕ ਆ ਠੀਕ ਆ ਜੀ।
ਬਾਕੀ ਜਿੰਨੇ ਹੈਗੀ ਸਾਫ ਸੁਥਰੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾਉਂਦੇ ਹਾਂ, ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਬਾਕੀ ਢਿੱਲਾਂ ਢੁੱਲਾਂ ਵੀ ਇਹਦੀ ਚੱਡੀ ਤੇ ਹੈਗੀਆਂ ਵਾ, ਸੂਣ ਤੱਕ ਜਿਹੜੀਆਂ ਸਾਰੀਆਂ ਕਵਰ ਕਰ ਦੂਗੀ। ਤੇ ਬਾਈ ਜੀ ਇਹਦਾ ਕੀ ਮੁੱਲ ਕਰਨਾ ਫਿਰ?
ਮੁੱਲ ਵੀ ਜੀ ਇੱਕ ਤੀਹ ਦੀ ਨਾ ਦੇ ਦਈਏ ਜੀ।
ਕਰੀਏ ਜਾਇਜ਼ ਜਿਹਾ?
ਚਲੋ ਇੱਕ ਵੀਹ ਦੇ ਦਾਂਗੇ ਜੀ।
ਹਾਂ ਨਾ ਕਰ ਦਈਏ।
ਹਾਂ ਨਾ, ਇੱਕ ਲੱਖ ਦਸ ਹਜ਼ਾਰ ਦੀ ਹੋਊਗੀ ਜੀ।
ਠੀਕ ਆ ਜੀ, ਲਓ ਜੀ।
ਮੌਕੇ ਥੋੜਾ ਬਹੁਤ ਮਾਨ ਤਾਨ ਕਰ ਦਾਂਗੇ, ਜਿਹੜੀ ਗੱਲ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਇੱਕ ਲੱਖ ਤੇ ਦਸ ਹਜ਼ਾਰ ਦੀ ਬਾਈ ਕਹਿੰਦਾ ਕਿ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ। ਬਾਕੀ ਪਿਓਰ ਨੀਲੀ ਰਾਵੀ ਦਾ ਆ ਗਈ ਤੇ ਮਿਲਕ ਰਿਕਾਰਡ ਵੀ ਚੰਗਾ ਆ ਗਿਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਸੂਈ ਆ ਜੀ, ਦੂਜਾ ਸੂਆ ਏ ਤੇ ਪੰਦਰਾਂ ਦਿਨਾਂ ਦੀ ਸੂਈ ਆ, ਗਿਆਰਾਂ ਲੀਟਰ ਦੁੱਧ ਆ ਜੀ।
ਅੱਛਾ ਜੀ, ਠੀਕ ਆ ਜੀ। ਜਵਾਕ ਕੀ ਆ ਗਿਆ ਪਿੱਛੇ?
ਜਵਾਕ ਦੇ ਮਗਰ ਕੱਟਾ ਜੀ, ਕੱਟੀ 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 ਇਹਦੇ ਮਗਰ ਜੀ।
ਠੀਕ ਆ ਜੀ, ਮਿਲਕ ਆਫ ਆ ਗਿਆ ਜੀ। ਠੀਕ ਆ ਜੀ, ਫੀਮੇਲ ਕਾਫ ਜੀ। ਕਿੰਨਵਾਂ ਸੂਆ ਦੱਸਿਆ?
ਦੂਜਾ ਸੂਆ ਜੋ, ਗਿਆਰਾਂ ਲੀਟਰ ਦੁੱਧ ਜੋ।
ਠੀਕ ਆ ਜੀ, ਕਿੰਨਾ ਕੱਢੀ ਜਾਊਗੀ?
ਹਾਂਜੀ, ਦੁੱਧ ਇਹਨਾਂ ਬਾਰਾਂ ਕਿਲੋ ਦਹੀਂ ਵਾਲੇ ਪੱਠਾ ਪੁੱਠਾ ਲਗਾ ਪੈਣ ਵੀ ਬੁੱਥੇ ਬੁੱਥੇ ਡੇ ਪੈਣ ਵੀ।
ਅੱਛਾ ਅੱਛਾ, ਠੀਕ ਆ ਜੀ। ਲਓ ਜੀ, ਧਿਆਨ
ਹਾਂਜੀ, ਹੁਣ ਗਿਆਰਾਂ ਕਿਲੋ ਦੁੱਧ।
ਡਰਦੀ।
ਇੱਧਰ ਨਾ ਪਾਸੇ ਆ।
ਹੂੰ।
ਲਓ ਜੀ, ਗਿਆਰਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਇਸ ਟਾਈਮ ਤਿਆਰ ਆ ਤੇ ਫੀਮੇਲ ਕਾਫ ਆ ਗਿਆ ਪਿੱਛੇ ਤੇ ਜੈਡ ਬਲੈਕ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਨੀਲੀ ਦਾ ਰੱਖਦੀ ਥੋੜਾ ਜਿਹਾ ਫਰਕ। ਬਾਕੀ ਕੱਦ ਕੁੱਦ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਸਿੰਗਲ ਹੱਡੀ ਆ ਗਈ ਤੇ ਫੇਸ ਕੁਆਲਿਟੀ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ। ਲਓ ਜੀ, ਲਾਗੇ ਤੋਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਤੁਸੀਂ ਆਪ ਹੀ ਵੇਖ ਸਕਦੇ ਜੇ। ਥੋੜਾ ਜਿਹਾ ਨਾ ਉੱਚਾ ਰੱਖਿਆ ਕੁੰਡਾ।
ਹਾਂਜੀ,
ਚੱਡੇ ਦੀਆਂ ਸਫਾਈਆਂ ਤੁਸੀਂ ਇਹਦੀ ਵੀ ਵੇਖ ਸਕਦੇ ਕਿ ਸਾਫ ਸੂਫ ਚੱਡਾ ਐਨ ਕੱਲਾ ਕੱਲਾ ਥਣ।
ਵੀਹ ਦਿਨ ਦੀ ਸੂਈ ਆ, ਕੱਟੀ ਜੇ ਮਗਰ।
ਆਹ ਵਾਲੀ।
ਹਾਂਜੀ
ਠੀਕ ਆ ਜੀ, ਆਹ ਵਾਲਾ ਦਾ ਜਵਾਕ ਆ ਗਿਆ ਜੀ, ਫੀਮੇਲ ਕਾਫ ਜੇ ਪਿੱਛੇ ਦੇ, ਤੇ ਨੀਲੀ ਚ ਥੋੜਾ ਜਿਹਾ ਪੱਖ ਰੱਖਦੀ ਕਰਮ ਵਾਲੀ ਪਈ। ਬਾਰਾਂ ਲੀਟਰ ਭਰੀ ਜਾਊਗੀ।
ਹਾਂਜੀ, ਬਾਰਾਂ ਕਿਲੋ ਰਮਾਨ ਨਾਲ ਭਰੀ ਜਾਊਗੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਫਿਰ?
ਪਝੱਤਰ ਹਜ਼ਾਰ ਦੀ ਨਾ ਵਿੱਚ ਦੇ ਦਈਏ ਜੀ।
ਕਰ ਦਈਏ ਹਾਂ ਨਾ ਜੀ।
ਹਾਂ ਨਾ ਫਿਰ ਪੈਂਹਠ ਹਜ਼ਾਰ ਦੀ ਹੋਊਗੀ, ਜਿੱਥੇ ਛੋੜ ਹੀ ਹੋਊਗੀ ਜੋ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਪੈਂਹਠ ਹਜ਼ਾਰ ਦੀ ਸੱਜੇ ਦੇ ਹਿਸਾਬ ਨਾਲ ਸੂਈ ਹੈ ਤੇ ਬਾਰਾਂ ਲੀਟਰ ਦੁੱਧ ਭਰੀ ਜਾਊਗੀ ਕਰਮ ਵਾਲੀ। ਥਣ ਭਾਂਡਾ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਪਿਆ ਵਾ। ਭਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀ ਸੂਈ ਆ ਜੀ, ਦਸਾਂ ਕੁ ਦਿਨਾਂ ਦੀ ਸੂਈ ਆ।
ਅੱਛਾ ਜੀ,
ਇਹ ਥੱਲੇ ਦੁੱਧ ਤੇਰਾਂ ਚੌਦਾਂ ਕਿਲੋ ਹੋਊਗਾ ਜੀ, ਮਗਰ ਇਹਦੇ ਕੱਟੀ ਆ ਜੀ।
ਅੱਛਾ, ਠੀਕ ਆ ਜੀ। ਖੋਲ।
ਹਾਂਜੀ, ਹੁਣ ਤੇਰਾਂ ਚੌਦਾਂ ਕਿਲੋ ਮੌਕੇ ਦਾ ਹੋਊਗਾ ਜੀ।
ਅੱਛਾ ਜੀ, ਖੋਲ ਦਿਓ ਬਾਈ ਜੀ।
ਖੋਲ ਦੇ।
ਇਹ ਕਿੰਨਾ ਕੁ ਭਰੀ ਜਾਊਗੀ?
ਦੁੱਧ ਪੰਦਰਾਂ ਕਿਲੋ ਭਰੇ ਜਾਊ, ਜਦੋਂ ਬੱਟਾ ਦਿੱਤਾ ਗਿਆ ਉਹਨਾਂ ਅਜੇ ਤਾਂ ਤੁਹਾਨੂੰ ਬਾਅਦ ਜੋ ਪੈਣ ਦੇ ਪੁਰਾਣੀ ਦੀਲਾ ਹੀ ਵਾਲੀ ਗੱਲ ਆ ਜੀ।
ਹਾਂਜੀ ਹਾਂਜੀ। ਲਓ ਜੀ, ਕੱਦ ਕੁੱਦ ਤੇ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ। ਤੇ ਬਾਰਾਂ ਤੇਰਾਂ ਬਾਰਾਂ ਤੋਂ ਤੇਰਾਂ ਲੀਟਰ ਦਾ ਦੁੱਧ ਇਸ ਟਾਈਮ ਇਹਦੇ ਕੋਲ ਤਿਆਰ। ਕੱਟੀ ਦੱਸਿਆ ਤੇ ਪਿੱਛੇ ਕਿੰਨਾ?
ਹਾਂਜੀ, ਕੱਟੀ ਕੱਟੀ ਜੀ।
ਠੀਕ ਹੈ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਤੇ ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਕਰਮ ਵਾਲੀ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਕੱਦ ਵਜਨ ਜਿਹੜਾ ਚੰਗਾ ਆ ਗਿਆ ਵਾ। ਤੇ ਸੂਆ ਇਹ ਵੀ ਦੂਸਰਾ ਸੂਈ ਆ।
ਤੀਸਰਾ ਤੀਸਰਾ ਜੀ, ਤੀਸਰਾ ਸੂਆ।
ਤੀਸਰਾ? ਠੀਕ ਆ। ਲਓ ਜੀ, ਤੀਸਰਾ ਸੂਆ ਸੂਈ ਜੀ ਤੇ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਬੱਲਾ ਮੱਥਾ ਆ ਗਿਆ ਕਰਮ ਵਾਲੀ ਦਾ ਤੇ ਚੱਡਾ ਤੁਸੀਂ ਆਪ ਵੇਖ ਸਕਦੇ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ।
ਦੁੱਧ ਪੰਦਰਾਂ ਕਿਲੋ ਜੀ ਦਈ ਜਾਊਗਾ, ਤਾਜੀ ਸੂਈ ਦੀ, ਮਗਰ ਕੱਟੀ ਆ, ਨਾਗੇ ਵੱਜੀ ਜੋ। ਆਹ ਆਹ ਪਰਲੀ ਜੀ ਸਭ ਤੋਂ ਜੀ।
ਠੀਕ ਆ ਜੀ। ਦਿਖਾਈ
ਦਿਖਾ ਦਿੰਦੇ, ਬਾਅਦ 'ਚ ਦਿਖਾ ਦਿੰਦੇ।
ਚੱਲ ਛੇਤਾ ਰੱਖ ਲਿਓ, ਬਾਅਦ ਚ ਸਾਰਾ ਸਾਰੀ। ਲਓ ਜੀ, ਚੈੱਕ ਕਰੋ ਲਾਗੇ ਤੋਂ ਤੁਸੀਂ, ਚੱਡਾ ਚੁੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ। ਇਹ ਕੀ ਮੁੱਲ ਬਾਈ ਇਹਦਾ?
ਇੱਕ ਦਸ ਦੀ ਵਿੱਚ ਦੇ ਦਈਏ ਜੀ।
ਪੂਛ ਫੜ ਭਲਵਾਨ।
ਇੱਕ ਦਸ ਦੀ ਕਰੀਏ ਹਾਂ ਨਾ ਜੀ?
ਚੱਲ ਪੂਰੇ ਪੂਰੇ ਦੇ ਦਈਏ ਲੱਖ ਦੀ ਵੀ।
ਕਰਦੀ ਅੰਦਰ ਮੈਂ ਇਹਦੇ ਨਾਲ ਲਿਖਾਂ।
ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਹੋਊਗੀ ਜੋ, ਜੋ ਜੋ ਛੋੜ ਹੀ ਹੋਊਗੀ ਜੋ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, ਪਚਾਨਵੇਂ ਹਜ਼ਾਰ ਦੀ ਤੇ ਪੰਦਰਾਂ ਲੀਟਰ ਜਿਹੜਾ।
ਦੁੱਧ ਪੰਦਰਾਂ ਕਿਲੋ ਦੇਈ ਜੂ, ਤੇਰਾਂ ਚੌਦਾਂ ਕਿਲੋ ਹੋਣ ਜੀ।
ਠੀਕ ਹੈ, ਠੀਕ ਹੈ ਜੀ। ਭਾਜੀ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਆਪਣੇ ਸੂਈ ਜੇ ਇੱਕ ਹਫ਼ਤੇ ਦੀ ਝੋਟੀ ਵੀ, ਉਧਰ ਦੀ ਆ ਇਹ ਵੀ।
ਅੱਛਾ ਜੀ,
ਇਹ ਥੱਲੇ ਦੁੱਧ ਪੰਦਰਾਂ ਕਿਲੋ ਜੋ ਤਿਆਰ ਵੀ।
ਠੀਕ ਹੈ ਜੀ। ਅੱਛਾ ਜੀ, ਖੋਲ ਦਿਓ ਵੀਰ ਜੀ ਇਹਨੂੰ।
ਹਾਂਜੀ। ਥੋੜਾ ਚੱਡਾ ਚੁੱਡਾ ਘੱਟ ਦਿਖਾਉਂਦੀ, ਪਰ ਦੁੱਧ ਚੱਪੜਾ ਚੋ ਕੇ ਲਾਓ, ਦੋ ਲੰਗ ਜਿਹੜੀ ਗੱਲ ਹੈ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ,
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਪੰਦਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਔਰ ਮੋਹਰਾ ਨਸਲ ਦੇ ਵਿੱਚ ਝੋਟੀ ਆ ਗਈ ਕਰਮ ਵਾਲੀ। ਹਫ਼ਤੇ 'ਚ ਸੂਈ ਹੈ?
ਇੱਕ ਹਫ਼ਤੇ ਸੂਈ ਤੇ ਮਗਰ ਕੱਟੀ ਆ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਆ ਗਈ ਹੈ ਮੋਹਰਾ ਨਸਲ ਦੀ ਝੋਟੀ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਪੰਦਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਇਸ ਟਾਈਮ ਬਿਲਕੁਲ ਤਿਆਰ ਆ ਤੇ ਹਫ਼ਤੇ ਕੁ ਦੇ ਆਸ-ਪਾਸ ਹੋ ਗਿਆ ਟਾਈਮ ਸੂਈ ਨੂੰ। ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਦਿਖਾਉਣੇ ਲੱਗੇ ਨੂੰ ਇਹ ਵੀ ਆਪਾਂ। ਇਹਦੀ ਕੱਟੀ ਕਿਹੜੀ ਬਾਈ?
ਇਹਦੀ ਕੱਟੀ ਵਿੱਚ ਇਹਨੂੰ ਇਕੱਤੀ ਸੌ ਬੰਦੇ ਨੇ ਟੀਕੇ ਭਰਾ ਵੇਲੇ ਕੰਨਾਂ ਨਾਲ ਨੱਤੀਆਂ ਪਾਉਣ ਲਿਆ ਆ ਵਾਲੇ ਪਵਾਏ ਜਾਵੇ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇੱਕ ਹਫ਼ਤੇ ਸੂਈ ਹਲੇ ਵੀ।
ਅੱਛਾ ਜੀ, ਲਓ ਜੀ, ਆਹ ਵਾਲਾ ਫੀਮੇਲ ਕਾਫ ਆ ਗਿਆ ਜੀ ਇਹਦਾ।
ਇਹ ਵੀ ਕੱਟੀ ਜੋ।
ਠੀਕ ਹੈ ਜੀ।
ਤੇ ਪੰਦਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਐਨ ਬਿਲਕੁਲ ਤਿਆਰ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆਪਾਂ। ਕਰਿਓ ਮਾੜੀ ਜਿਹੀ ਪਰੇ।
ਚਕਾਇਓ ਲੱਤ ਮਾੜੇ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਇਹਨੂੰ ਵੀ ਬਹੁਤ ਚੰਗਾ ਲੱਗਾ, ਐਨ ਕੱਲਾ ਕੱਲਾ। ਇਹਦਾ ਮੁੱਲ ਭਾਜੀ
ਇਹ ਵਿੱਚ ਇੱਕ ਪੈਂਤੀ ਦੇ ਦਈਏ ਵੀ,
ਇੱਕ ਪੈਂਤੀ ਦੀ ਕਰੀਏ ਮਾਨਤਾਨ?
ਇੱਕ ਤੀਹ ਦੇ ਦਾਂਗੇ ਜੀ।
ਹਾਂ ਨਾ,
ਹਾਂ ਨਾ ਸਵਾ ਦੇ ਹੋ ਜਾਊਗੀ।
ਪੱਚੀ ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਇੱਕ ਜੇ ਚ ਛੋੜ ਹੀ ਹੋਊਗੀ।
ਇੰਨੀ ਗੁੰਜਾਇਸ਼ ਹੁਣ?
ਨਹੀਂ ਉਨੀ ਗੁੰਜਾਇਸ਼ ਹੈਗੀ। ਦੁੱਧ ਬੜਾ ਝੋਟੀ ਥੱਲੇ, ਬਿਲਕੁਲ ਤਾਜ਼ੀ ਆ ਜੀ।
ਠੀਕ ਹੈ। ਕਿੰਨਾ ਕੁ ਭਾਜੂ ਤੁਹਾਡੇ ਹਿਸਾਬ ਨਾਲ?
ਦੁੱਧ ਪੰਦਰਾਂ ਸੋਲਾਂ ਕਿਲੋ ਤਾਂ ਹੁਣ ਹੈਗਾ ਨਾ, ਜਿਹੜੀ ਗੱਲ ਮੈਂ ਕਿਹਾ ਇਹਨਾਂ ਦਹੀਂ ਜਾਊ ਕਰਮ ਵਾਲੀ ਦੁੱਧ ਜਿਹੜੀ ਆ।
ਅੱਛਾ ਜੀ, ਚਲੋ ਕੋਈ ਚੰਗੀ ਸਾਂਭ ਵਾਲਾ ਵੀਰ ਖੜੂਗਾ ਕੋਈ ਤੇ ਚਲੋ ਦੁੱਧ ਵੱਧ ਜਾਊਗੀ ਕਰਮਾਂ ਵਾਲੀ।
ਹਾਂਜੀ, ਬਿਲਕੁਲ ਤਾਜ਼ੀ। ਹਾਂਜੀ, ਦੁੱਧ ਆਪਣੀ ਸੇਵਾ ਤੁਹਾਨੂੰ ਪਤਾ ਜਿਹੜੀ ਗੱਲ ਆ ਜੀ।
ਹਾਂਜੀ, ਤੇ ਪੰਦਰਾਂ ਲੀਟਰ ਵੀਰ ਦੇ ਘਰੋਂ ਤੁਸੀਂ ਚੋ ਕੇ ਖੜ ਸਕਦੇ ਜੀ, ਬਿਲਕੁਲ ਜਿਹੜਾ ਤਿਆਰ ਆ। ਤੇ ਭਾਜੀ ਆਹ ਕਿਵੇਂ ਆ ਗਈ?
ਇਹ ਆਪਣੇ ਤੀਜੇ ਚੌਥੇ ਸੂਏ ਆ ਜੀ।
ਅੱਛਾ ਜੀ,
ਨੀਲੀ ਰਾਵੀ ਦੀ, ਇਹਦੇ ਮਗਰ ਦੂਜਾ ਕੱਟਾ ਕੱਟੀ ਆ, ਇਹਦੇ ਮਗਰ ਕੱਟਾ ਜੋ। ਦੁੱਧ ਦੇ ਥੱਲੇ ਗਿਆਰਾਂ ਲੀਟਰ ਜੋ।
ਠੀਕ ਆ ਜੀ, ਮੇਲ ਕਾਫ ਆ। ਅੱਛਾ ਜੀ, ਸੂਆ ਤੀਜਾ ਲਾ ਲੇ ਕੋਈ ਚੌਥਾ ਲਾ ਲੇ ਨਾ।
ਹਾਂਜੀ, ਤੇ ਚਾਰ ਵਾਲੇ ਚੌਥਾ ਵਾਲੇ ਤੁਹਾਡੇ ਸਾਹਮਣੇ ਜਿਹੜੀ ਗੱਲ ਆ ਵੀ।
ਠੀਕ ਆ, ਖੋਲ ਦਿਓ ਵੀਰ ਜੀ ਇਹਨੂੰ ਵੀ। ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਅੱਠ ਦਸ ਦਿਨ ਹੋ ਹੀ ਗਏ ਜੋ। ਬੱਲਾ ਬੱਚਾ ਬਿਲਕੁਲ ਤਾਜ਼ੀ ਜੋ।
ਠੀਕ ਹੈ ਠੀਕ ਹੈ। ਲਓ ਜੀ, ਅੱਠ ਤੋਂ ਦਸ ਦਿਨ ਦੇ ਆਸ-ਪਾਸ ਜਿਹੜਾ ਡੇਅਰੀ ਚ ਆਈ ਆ ਉਹਦੀ।
ਨਹੀਂ, ਲੋਕਲ ਹੀ ਲਈ ਜੋ ਵੀ ਜੀ, ਟੀਨਾ ਟੂਨਾ ਥੱਲੇ ਤੁਹਾਨੂੰ ਪਤਾ ਹੋ ਜਾਂਦੇ ਡੰਗਰ ਵੀ।
ਹਾਂਜੀ ਹਾਂਜੀ। ਲਓ ਜੀ, ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ, ਐਨ ਪੈਪਾਂ ਲੱਗੀਆਂ ਪਈਆਂ ਦੋਵਾਂ ਸਾਈਡਾਂ ਤੇ ਕਰਮ ਵਾਲੀ ਨੂੰ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ। ਬਾਕੀ ਚਲੋ ਥੋੜੀ ਜਿਹੀ ਲਿੱਸੀ ਆ, ਕੋਈ ਸਾਂਭ ਵਾਲਾ ਵੀਰ ਲੈ ਜੂ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ ਨਾੜਾਂ ਨੂੜਾਂ ਚੱਡੇ ਦੇ ਜਿਹੜੀਆਂ ਕਾਫੀ ਆ ਗਈਆਂ। ਇਹ ਕਿੰਨਾ ਕੁ ਭਾਜੀ ਭਰ ਜੂਗੀ?
ਦੁੱਧ ਵਿੱਚ ਮੰਨ ਸੂਏ ਪਈ ਤੇ ਚੌਥਾ ਸੂਆ, ਦੁੱਧ ਬਾਰਾਂ ਤੇਰਾਂ ਕਿਲੋ ਦਹੀਂ ਜੋ, ਹੁਣ ਇੰਨਾ ਉਹ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਹੈਗਾ ਜੋ।
ਠੀਕ ਆ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜਿਹਦੀ ਜਿਹੜੇ ਆਪਾਂ ਤੀਜੇ ਨੰਬਰ ਤੇ ਦਿਖਾਈ ਆਹ ਉਹਦੀ ਕੱਟੀ।
ਆਹ ਬੱਚਾ ਤਾਜ਼ੀ ਬਿਲਕੁਲ। ਹਾਂਜੀ ਹਾਂਜੀ।
ਲਓ ਜੀ, ਤੀਜੇ ਨੰਬਰ ਵਾਲੀ ਦੀ ਆਹ ਨਾਲ ਹੀ ਬੱਝੀ ਜੀ ਫੀਮੇਲ ਕਾਫ ਜੇ। ਤੇ ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ ਤੇ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਇਹ ਵੀ ਭਰੀ ਜਾਊਗੀ।
ਥਾਂ ਤੋਂ ਚਵਾਈ ਚੋਈ ਬੜੀ ਚੰਗੀ ਲੱਗੀ ਹੈ ਜੀ।
ਠੀਕ ਆ ਠੀਕ ਆ ਜੀ। ਤੇ ਮਿਲਕ ਵੈਨ ਤੁਸੀਂ ਚੈੱਕ ਕਰ ਸਕਦੇ ਜੇ, ਐਨ ਪੈਪਾਂ ਲੱਗੀਆਂ ਪਈਆਂ ਕਰਮ ਵਾਲੀ ਨੂੰ। ਤੇ ਇਹਦਾ ਵੀਰ ਜੀ ਮੁੱਲ ਫਿਰ
ਇਹ ਪੈਂਹਠ ਹਜ਼ਾਰ ਦੇ ਵਿੱਚ ਹੀ ਦੇ ਦਈਏ ਜੀ।
ਕਰ ਦਈਏ ਜਾਇਜ਼?
ਚਲੋ ਬਾਹਠ ਹਜ਼ਾਰ ਦੀ ਦੇ ਦਈਏ ਜੀ।
ਕਰਦੇ ਪੂਰੇ ਦੀ ਤੇ
ਹੋਰ ਦੋ ਛੱਡ ਦਾਂਗੇ ਸੱਠ ਦੀ, ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਹੋਊਗੀ ਜਿਹੜੀ ਗੱਲ ਜੋ।
ਅਠਵੰਜਾ। ਠੀਕ ਆ ਠੀਕ ਆ। ਲਓ ਜੀ, ਪਚਵੰਜਾ ਹਜ਼ਾਰ ਦੀ।
ਗਿਆਰਾਂ ਲੀਟਰ ਦੁੱਧ ਜੋ, ਪਚਵੰਜਾ ਹਜ਼ਾਰ ਦੀ ਹਾਂ ਨਾ।
ਤੇ ਜਿਹੜੇ ਵੀਰ ਭਰਾ ਨੇ ਚਲੋ ਦੁੱਧ ਦਾ ਕੰਮ ਕਰਨਾ ਉਹਦੇ ਵਾਸਤੇ ਚਲੋ ਚੰਗੀ ਆ। ਤੇ ਵਹਿਣਾ ਕਿੱਧਰ ਜੇ ਬਾਈ ਜੀ?
ਜਿਹੜੀ ਆਪਾਂ ਪੈਂਹਠ ਹਜ਼ਾਰ ਦੀ ਲਈ, ਜੇ ਕੋਈ ਜੋੜੀ ਲਊ ਵੀਰ ਭਰਾ ਹੋਰ ਮਾਨਤਾਨ ਕਰ ਉਹਦਾ, ਇੱਕ ਵੀਹ ਦੀ ਬਣਦੀ ਪੈਂਹਠ ਦੀ ਉਹ ਆ, ਪਚਵੰਜਾ ਦੀ ਹੋਰ ਮਾਨਤਾਨ ਕਰ ਜੋੜੀ ਲਊ ਇਕੱਠੀ ਕੋਈ।
ਅੱਛਾ ਜੀ, ਲਓ ਜੀ, ਜੇ ਕਿਸੇ ਵੀਰ ਭਰਾ ਦੀ ਜੋੜੀ ਫਿੱਟ ਆਉਂਦੀ ਆ।
ਆਹ ਬੈਕ ਸਾਈਡ ਆ ਆ ਦੇ ਨਾਲ ਆ ਜੀ,
ਠੀਕ ਆ ਠੀਕ ਆ ਜੀ।
ਹੋਰ ਮਾਨਤਾਨ ਕਰ ਕੋਈ ਜੋੜੀ ਇਕੱਠੀ ਲਊਗਾ ਤੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ, ਉਹਦਾ ਆਪਣੀ ਇਹ ਪੈਂਹਠ ਦੀ ਆ, ਉਹ ਪਚਵੰਜਾ ਹਜ਼ਾਰ ਦੀ ਆ ਜੀ।
ਲਓ ਜੀ ਜੇ ਹਾਂਜੀ ਹਾਂਜੀ।
ਹਾਂਜੀ, ਕੋਈ ਵੀ ਵੀਰ ਜੋੜੀ ਬਣਾਵੇ ਕੋਈ ਮਾਨਤਾਨ ਕਰਾਂਗੇ ਜ਼ਰੂਰ ਜਿਹੜੀ ਗੱਲ ਜੋ।
ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜੀ। ਠੀਕ ਆ ਠੀਕ ਆ ਠੀਕ ਆ ਜੀ। ਤੇ ਵਹਿੜਾਂ ਬਾਈ ਜੀ ਕਿੱਧਰ ਜੇ?
ਹਾਂਜੀ, ਬਾਹਰ ਆ ਵੀਰ ਜੀ ਬੈਠਾ।
ਠੀਕ ਆ, ਲਓ ਜੀ, ਵਹਿੜਾਂ ਦਿਖਾਉਂਦੇ ਹੁਣ ਆਪਾਂ ਤੁਹਾਨੂੰ ਐਂਡ ਤੇ।
ਲਓ ਜੀ, ਵਹਿੜਾਂ ਤੇ ਆ ਗਏ ਆਪਾਂ ਹੁਣ। ਬਾਈ ਦੱਸਿਓ ਹਾਂ ਵਹਿੜ ਦੇ ਬਾਰੇ।
ਇਹਦੇ ਵਿੱਚ ਹੱਥਲ ਤੋਕੜਾ ਡੇਢ ਕੁ ਮਹੀਨੇ ਦੀ ਬਣੀ ਆ ਤੇ ਦੁੱਧ ਦਸ ਲੀਟਰ ਹੋਊ ਥੱਲੇ ਜੀ।
ਅੱਛਾ ਜੀ, ਚੈੱਕ ਪਾਸ ਆ ਕਿ ਨਹੀਂ?
ਚੈੱਕ ਨਹੀਂ, ਆਪਾਂ ਐਵੇਂ ਚੈੱਕ ਨਹੀਂ ਕਰਾਂਗੇ, ਹਲੇ ਡੇਢ ਮਹੀਨੇ ਦੀ ਆ, ਕੋਈ ਪੰਦਰਾਂ ਵੀਹ ਦਿਨਾਂ ਨੂੰ ਚੈੱਕ ਹੋਊਗੀ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਦਸ ਤੋਂ ਬਾਰਾਂ ਲੀਟਰ ਦੁੱਧ।
ਹਾਂਜੀ, ਦਸ ਕੁ ਲੀਟਰ ਹੋਊ ਦੁੱਧ ਹੈਗਾ ਜੀ।
ਦਸ ਲੀਟਰ।
ਠੀਕ ਹੈ। ਲਓ ਜੀ, ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਹੈ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਬਣੀ ਨੂੰ।
ਇਹਦੇ ਵਿੱਚ ਜੀ ਬਾਹਰ ਵੇਖੋ ਖਲੋਤੀ ਨੂੰ ਬੈਠ ਫਿਰ ਲੱਖ ਰੁਪਈਏ ਦੀ ਆ ਇਹਦੇ।
ਬਿਲਕੁਲ ਬਿਲਕੁਲ ਜੀ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ, ਠੰਡੀ ਠੁੰਡੀ ਬਾਕੀ ਜਿੱਦਾਂ ਮਰਜੀ ਥੱਲੇ ਬਹਿ ਬੂਗੇ ਦਿਖਾ ਦੇ।
ਅੱਛਾ ਜੀ, ਕਿਹੜਵਾ ਬਾਈ ਸੂਆ ਸੂਈ ਹੈ ਤੇ ਕਿੰਨੇ ਵੇਲੇ ਗੱਭਣਿਆ ਗਾਂ ਜੇ ਨਿਕਲ ਆਵੇ?
ਇਹਦੇ ਦੂਜੇ ਸੂਏ ਸੂਣਾ ਜੀ।
ਅੱਛਾ, ਦੂਜਾ ਸੂਣਾ ਜੇ।
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਨਵੀਂ ਆ ਵੈੜ ਬਿਲਕੁਲ ਅਜੇ। ਬਾਕੀ ਚਲੋ ਨਿਕਲ ਆਵੇ ਤੇ ਲੱਖ ਰੁਪਈਏ ਦੀ ਵੈੜ ਹੈਗੀ ਆ ਕਰਮ ਵਾਲੀ।
ਹਾਂਜੀ, ਦੁੱਧ ਦਸ ਕਿਲੋ ਖੁੱਲਾ ਆਪਣੀ ਸੱਜਣ ਸਤਾਈ ਅਠਾਈ ਕਿਲੋ ਦੁੱਧ ਭਰਦੀ ਰਹੀ ਜੋ ਵੀ।
ਇਹ ਬਾਈ ਸੱਜਰ ਦਾ ਕਿੰਨਾ ਕਰਿਆ ਰਿਕਾਰਡ? ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆਪਣੇ ਪਿੰਡੋਂ ਹੀ ਆਪਣੇ ਮਈਆਂ ਲੈ ਕੇ ਆਪਾਂ ਨੂੰ ਵਿੱਚ ਦੇ ਗਏ, ਐਵੇਂ ਤੁਹਾਨੂੰ ਆਖੀ ਜਿਹੜੀ ਗੱਲ ਆ।
ਲਓ ਜੀ, ਸਤਾਈ। ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, ਸਤਾਈ ਅਠਾਈ ਲੀਟਰ ਦਾ ਮਿਲਕ ਰਿਕਾਰਡ ਜੇ ਪਹਿਲਾਂ ਦਾ ਹੀ, ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਤੇ ਚੈੱਕ ਪਾਸ ਨਹੀਂ ਆ, ਧੋਕੜੀ ਕਰਕੇ ਬਾਈ ਨੇ ਦੇਣੀ ਆ।
ਹਾਂ ਹਾਂਜੀ, ਤੀਹ ਹਜ਼ਾਰ ਦੇ ਵਿੱਚ ਦੇ ਦਈਏ ਜੀ,
ਤੇ ਵੀਰ ਜੀ ਮੁੱਲ ਇਹਦਾ ਫਿਰ ਕਰ ਦੋ। ਹਾਂ ਨਹੀਂ।
ਪੰਜੀ ਹਜ਼ਾਰ ਦੀ ਹਾਂ ਨਾ ਹੋਊਗੀ,
ਅੱਛਾ ਜੀ, ਗੁੰਜਾਇਸ਼ ਹੈਗੀ।
ਬਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਲਓ ਜੀ, ਬਾਈ ਹਜ਼ਾਰ ਦੀ ਤੇ ਕੋਠੇ ਜਿੱਡੀ ਆ ਵੈੜ, ਕੋਈ ਸਾਂਭ ਲੂਗਾ ਭਰਾ ਤੇ ਚਲੋ ਗਾਂ ਬਣ ਗਈ ਤੇ ਰਕਮ ਦੀ ਆ ਹਿਸਾਬ ਨਾਲ ਕਮੇਟੀ ਪਾਈ ਰਹੀ ਤੁਹਾਡੀ। ਤੇ ਬਾਈ ਆਹ ਕਿਵੇਂ ਆ ਗਈ ਵੈੜ?
ਇਹ ਵੀ ਵੀ ਜੀ ਉਸੇ ਘਰੋਂ ਆਈ ਜੋ ਆਪਣੇ ਤੋਂ ਮਈਆਂ ਲੈ ਗਏ, ਉਹਨੇ ਤੀਸਰੇ ਸੂਏ ਸੂਣਾ ਜੋ, ਤੇ ਦੁੱਧ ਦਿੰਦੇ ਜੋ ਅਠਾਈ ਸਤਾਈ ਕਿਲੋ ਜੀ।
ਅੱਛਾ ਜੀ, ਅੱਛਾ ਜੀ,
ਸੂਣ ਵਾਲੀ ਜੋ ਦੋ ਚਾਰ ਦਿਨ ਖੜਦੀ ਆ, ਦਿਖਾ ਦੇ ਕੋਲ ਕੇ।
ਠੀਕ ਆ। ਲਓ ਜੀ, ਤੀਸਰਾ ਸੂਆ ਸੂਗੀ ਇਹ ਵੀ ਕਰਮ ਵਾਲੀ, ਸਤਾਈ ਅਠਾਈ।
ਸਾਂਭੀ ਘੱਟ ਦੁੱਧ ਸਤਾਈ ਅਠਾਈ ਕਿਲੋ ਜੇ ਵੀ ਦੋ ਚਾਰ ਦਿਨ ਹਫਤਾ ਲੈ ਲੈ ਜੂ ਸੂਣ ਚ ਜੀ।
ਅੱਛਾ ਜੀ, ਲਓ ਜੀ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਸਤਾਈ ਤੋਂ ਅਠਾਈ ਲੀਟਰ ਜਿਹੜਾ ਮਿਲਕ ਰਿਕਾਰਡ ਆ ਇਹਦਾ ਕਰਮ ਵਾਲੀ ਦਾ, ਤੇ ਹਫ਼ਤੇ ਕੁ ਦੇ ਆਸ-ਪਾਸ ਅਜੇ ਵੀ ਬਾਈ ਕਹਿੰਦਾ ਕਿ ਟਾਈਮ ਲੈ ਜੂਗੀ।
ਹਾਂਜੀ, ਹਾਲੇ ਬੜੋ ਠੰਡੀ ਠੰਡੀ ਬੜੀ ਦਾ ਬੈਠੇ ਰਹੋ ਭਰਾ ਵੀ।
ਅੱਛਾ ਜੀ, ਤੇ ਨਾੜਾਂ ਨੂੜਾਂ ਦਾ ਐਨ ਜਾਲ ਵਿਛਿਆ ਪਿਆ ਵਾ ਚੱਡੇ ਦੇ। ਇਹ ਵੀ ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚਲੋ ਇਹਨੇ ਚੰਗਾ ਭਰ ਜਾਣਾ ਵਾ।
ਹਾਲੇ ਸੂਣ ਚ ਹਫਤਾ ਲੈ ਜੂਗੀ ਜੀ।
ਅੱਛਾ ਜੀ, ਤੇ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗਿਆ ਜਿਹੜਾ ਗੁਲਾਬੀ ਥਣ ਲੱਗਾ ਪਿਆ ਕਰਮ ਵਾਲੀ ਨੂੰ। ਕਰੋ ਜੀ ਚੈੱਕ, ਇੱਧਰਲੀ ਸਾਈਡ ਤੋਂ ਵੇਖ ਸਕਦੇ, ਉਨੀ ਅੱਗੇ ਨੂੰ ਬਣੀ ਪਈ ਤੇ ਉਨੀ ਪਿੱਛੇ ਨੂੰ। ਇਹਦਾ ਵੀਰ ਜੀ ਫਿਰ ਕੀ ਕਰਨਾ ਮੁੱਲ?
ਇਹ ਵੀ ਜੀ ਪਚਵੰਜਾ ਹਜ਼ਾਰ ਦੀ ਨਾ ਦੇ ਦਈਏ,
ਕਰ ਦੋ ਚਲੋ ਸਾਂਭ ਸੂਮ ਛੱਡ ਦਈਏ,
ਪੰਜਾਹ ਹਜ਼ਾਰ ਦੀ ਦੇ ਦਈਏ। ਦੁੱਧ ਸਤਾਈ ਅਠਾਈ ਕਿਲੋ ਸਟਾਲੇ ਦੁੱਧ ਦਾ ਦਹੀਂ ਜਾਣਾ ਕਰਮ ਵਾਲੇ, ਸਿਆਲ ਚੋਕ ਫੇਰ ਇਹਨਾਂ ਦੀ ਵਿਕ ਜਾਣੀ ਆ।
ਕਰ ਦੋ। ਹਾਂ ਨਾ ਕਰ ਦਈਏ ਅੰਦਰ ਪੰਜਾਹ ਤਾਂ ਅੜਤਾਲੀ।
ਦੋ ਛੱਡ ਦਾਂਗੇ ਪੰਜਾਹ ਤੋਂ ਆਉਣ ਅੜਤਾਲੀ ਹਜ਼ਾਰ ਦੇ ਦਾਂਗੇ।
ਠੀਕ ਆ। ਲਓ ਜੀ, ਅੜਤਾਲੀ ਹਜ਼ਾਰ ਦੀ ਤੇ ਸਤਾਈ ਅਠਾਈ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਠੰਡੀ ਠੁੰਡੀ ਕੋਈ ਚੱਕਰ ਨਹੀਂ ਆ ਕਰਮਾਂ ਵਾਲੇ, ਕੋਈ ਚੱਕਰ ਨਹੀਂ, ਪਰ ਲੱਕੜ ਫੜਾਉਂਦੇ
ਤੇ ਬਾਕੀ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਐਨ ਠੰਡੀ ਧੀਰੀ ਹੈ ਕਰਮ ਵਾਲੀ। ਲਓ ਜੀ, ਥਣ ਥੁਣ ਵੀ ਤੁਹਾਨੂੰ ਚੈੱਕ ਕਰਾ ਤੇ।
ਠੰਡੀ ਠੁੰਡੀ ਦੁੱਧ ਨਾ ਕਰਮ ਵਾਲੇ ਭਰੇ ਜਾਊ।
ਲਓ ਬਾਈ ਜੀ, ਅੜਤਾਲੀ ਹਜ਼ਾਰ ਦੀ ਸਤਾਈ ਤੋਂ ਅਠਾਈ ਲੀਟਰ ਜਿਹੜਾ ਮਿਲਕ ਰਿਕਾਰਡ ਆ ਇਹਦਾ, ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਲੈ ਜਾਊਗੀ ਤੇ ਸੂਆ ਤੀਸਰਾ ਸੂਣਾ ਵਾ।
ਸੂਆ ਤੀਸਰਾ ਜੀ।
ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।